ਪੇਪਰ ਚੱਕ।
ਹੂੰ।
ਉੱਥੇ ਇੱਕ ਟੇਬਲ ਤੇ ਸਾਡੇ ਨਿਊਜ਼ਪੇਪਰ ਪਿਆ ਸੀ ਤੇ ਮੈਂ ਚੱਕਿਆ, ਮੈਂ ਦੇਖਿਆ ਉਹਦੇ ਉੱਤੇ ਇੱਕ ਖਬਰ ਸੀਗੀ ਕਿ ਪੈਂਹਠ ਸਾਲ ਦੀ ਔਰਤ ਮਾਂ ਬਣੀ।
ਹੂੰ।
ਮੈਂ ਥੋੜਾ ਸ਼ਾਈ ਮਹਿਸੂਸ ਕੀਤਾ, ਮੈਂ ਕਿਹਾ ਮੈਨੂੰ ਪਤਾ ਇਹਨਾਂ ਗੱਲਾਂ ਦਾ, ਮੈਂ ਕਿਹਾ ਛੱਡੋ ਪਰੇ, ਹਨਾ।
ਹਾਂ, ਜਦ ਕਿ ਪਿਓ ਨਹੀਂ ਕਰਦੇ ਇਹ ਚੀਜ਼ਾਂ ਦੇਖ ਲਓ।
ਮੇਰੇ ਫਾਦਰ ਨੇ, ਮੇਰੇ ਮੰਮਾ ਨੇ ਸਾਰੀ ਉਮਰ ਕੀਤਾ, ਮੱਥੇ ਟੇਕੇ, ਨੱਕ ਰਗੜੇ, ਜਿੱਥੇ ਕਿਤੇ ਕਿਸੇ ਨੇ ਕਹਿ ਦਿੱਤਾ ਵੀ ਉੱਥੋਂ ਪ੍ਰਸ਼ਾਦ ਆਪਣੀ ਕੁੜੀ ਕੋਲ ਪਹੁੰਚਾ ਦੇ, ਇਹ ਉਹਨਾਂ ਨੇ ਝੋਲੀ ਪਾਇਆ, ਇਹਦੇ ਨਾਲ ਹੋ ਜਾਊਗਾ। ਮੇਰੀ ਮਾਂ ਨੇ ਪਤਾ ਨਹੀਂ ਬੱਸਾਂ ਵਾਲਿਆਂ ਦੀ ਮਿੰਨਤਾਂ ਕਰ ਕਰਕੇ ਮਲੋਟ ਉਹ ਪ੍ਰਸ਼ਾਦ ਪਹੁੰਚਾਉਣਾ, ਮੇਰੇ ਤੱਕ ਪਹੁੰਚਦੇ ਪਹੁੰਚਦੇ ਦੋ ਦੋ ਦਿਨ ਲੱਗ ਜਾਂਦੇ ਸੀ, ਹੈ ਨਾ।
ਹਾਂਜੀ। ਹੂੰ।
ਮੇਰੇ ਮੰਮਾ ਨੂੰ ਬਹੁਤ ਸੀਗਾ, ਪਰ ਮੇਰੇ ਫਾਦਰ ਕਹਿੰਦੇ ਸੀ ਜਿੱਥੇ ਰੱਬ ਰੱਖੇ, ਉਹ ਬਹੁਤ ਉਹਦੇ ਭਾਣੇ 'ਚ ਰਹਿੰਦੇ ਸੀ, ਹੈ ਨਾ।
ਹਾਂਜੀ।
ਪੁੱਤ ਪਰਮਾਤਮਾ ਜਿੱਥੇ ਰੱਖਦਾ ਨਾ ਉੱਥੇ ਖੁਸ਼ ਰਹਿਣਾ ਚਾਹੀਦਾ, ਉਹਨਾਂ ਨੇ ਹਮੇਸ਼ਾ ਹੀ ਕਿਹਾ। ਤੇ ਮੈਂ ਹੈਰਾਨ, ਮੈਂ ਕਿਹਾ ਅੱਜ ਡੈਡੀ ਨੂੰ ਕੀ ਹੋ ਗਿਆ, ਹਨਾ।
ਹਾਂਜੀ।
ਤੇ ਮੈਂ ਵੀ ਕਦੇ ਉਹਨਾਂ ਨਾਲ ਗੱਲ ਨਹੀਂ ਸੀ ਕੀਤੀ ਤੇ ਮੈਨੂੰ ਸ਼ਰਮ ਆਈ।
ਹੂੰ।
ਮੈਂ ਕਿਹਾ ਡੈਡੀ ਮੈਨੂੰ ਪਤਾ ਤੁਸੀਂ ਰਹਿਣ ਦਿਓ। ਕਹਿੰਦੇ ਨਹੀਂ ਨਹੀਂ, ਤੂੰ ਇੱਥੇ ਜਾ ਕੇ ਆ ਤੇ ਆਪਣਾ ਇਲਾਜ ਕਰਵਾ।
ਹੂੰ।
ਮੈਂ ਕਿਹਾ ਤੁਹਾਨੂੰ ਕੀ ਲੱਗਦਾ ਮੈਂ ਇਲਾਜ ਨਹੀਂ ਕਰਾਇਆ? ਮੈਂ ਸਾਰੀ ਥਾਵਾਂ ਤੇ ਧੱਕੇ ਖਾ ਲਏ, ਵੀ ਡਾਕਟਰ ਕਹਿੰਦੇ ਕੋਈ ਪ੍ਰੋਬਲਮ ਹੀ ਨਹੀਂ ਤੇ ਅਸੀਂ ਕਾਹਦਾ ਇਲਾਜ ਕਰੀਏ, ਵੀ ਇੱਕ ਇੱਕ ਪਰਸੈਂਟ ਤਾਂ ਰੱਬ ਦੇ ਹੱਥ ਹੈ, ਹੈ ਨਾ।
ਹਾਂਜੀ। ਹਾਂਜੀ।
ਕਹਿੰਦੇ ਬਸ ਮੈਂ ਕੁਛ ਨਹੀਂ ਸੁਣਨਾ, ਤੂੰ ਇੱਕ ਵਾਰੀ ਜਾ ਜਾ ਤੇ ਕਰਵਾ, ਪੈਸੇ ਮੈਂ ਦਊਂਗਾ।
ਹੂੰ।
ਮੈਂ ਕਿਹਾ ਕੁਛ ਨਹੀਂ ਠੀਕ ਹੁੰਦਾ। ਕਹਿੰਦੇ ਨਹੀਂ ਹੋਊਗਾ। ਮੈਂ ਕਿਹਾ ਮੇਰੇ ਕੋਲ ਕਿਹੜਾ ਪੈਸੇ ਨਹੀਂ ਜਿਹੜੇ ਮੈਂ ਨਹੀਂ ਲਾ ਸਕਦੀ।
ਹੂੰ।
ਚਲੋ ਮੈਂ ਨਾ ਉਹਨਾਂ ਦੀ ਗੱਲ ਅਣਸੁਣੀ ਜੀ ਕਰਕੇ ਤੇ ਮੈਂ ਸ਼ਰਮਿੰਦੀ ਜੀ ਹੋ ਕੇ ਮੈਂ ਚਲੀ ਗਈ। ਮੈਂ ਕਿਹਾ ਚਲੋ ਦੇਖਾਂਗੇ, ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਆਪਣਾ ਧਿਆਨ ਰੱਖਿਓ।
ਹੂੰ।
ਉਸ ਤੋਂ ਬਾਅਦ ਮੈਂ ਆ ਗਈ। ਉਸੇ ਰਾਤ ਰੁਪਿੰਦਰ ਮੇਰੇ ਡੈਡ ਚਲੇ ਗਏ
ਅਚਾਨਕ।
ਅਚਾਨਕ।
ਹੂੰ।
ਉਹਨਾਂ ਨੂੰ ਕੁਝ ਨਹੀਂ ਹੋਇਆ, ਮੰਮਾ ਕਹਿੰਦੇ ਬਸ ਐ ਕਰਕੇ ਕਹਿੰਦੇ ਖਾਂਸੀ ਜੀ ਆਈ ਹੈ ਥੋੜਾ, ਹਨਾ, ਵੀ ਜਿਵੇਂ ਗਲਾ ਜਿਹਾ ਸਾਫ਼ ਕਰਦੇ ਹੁੰਦੇ ਆ। ਤੇ ਕੀ ਹੋਇਆ ਕੀ ਨਹੀਂ ਹੋਇਆ, ਦੋ ਤਿੰਨ ਘੰਟੇ ਹਸਪੀਟਲ ਵੀ ਰਹੇ, ਹਨਾ। ਕਦੋਂ ਬਸ ਸਭ ਕੁਝ ਕਿਵੇਂ ਇਕੱਠਾ ਹੋ ਗਿਆ, ਕੋਈ ਉਹਨਾਂ ਨੂੰ ਮੇਜਰ ਪ੍ਰੋਬਲਮ ਵੀ ਨਹੀਂ, ਕੋਈ ਬਿਮਾਰੀ ਵੀ ਨਹੀਂ, ਹਨਾ।
ਹਾਂਜੀ।
ਹਸਪੀਟਲ ਤੱਕ ਜਾਂਦੇ ਜਾਂਦੇ ਉਹ ਖਤਮ ਹੋ ਗਏ, ਚੰਡੀਗੜ੍ਹ ਜਾਂਦੇ ਜਾਂਦੇ। ਕਿੱਦਾਂ ਦੇ ਹਾਲਾਤ ਬਣੇ ਉਹ ਜਾਣਦੇ ਨੇ ਜਾਂ ਪਰਮਾਤਮਾ ਜਾਣਦਾ ਹੈ, ਸਾਨੂੰ ਕੁਝ ਨਹੀਂ ਪਤਾ।
ਹੂੰ।
ਘਰਦਿਆਂ ਨੂੰ ਵੀ ਐ ਆ ਵੀ ਮਾੜੇ ਜਿਹਾ ਕੁਝ ਨਹੀਂ, ਥੋੜਾ ਜਿਹਾ ਖਾਂਸੀ ਬਲਗਮ ਜੀ ਹੋਈ ਹੈ, ਸ਼ਾਇਦ ਕੰਜੰਸ਼ਨ ਹੋਣੀ ਹੈ, ਵੀ ਆਉਣਗੇ ਤਾਂ ਠੀਕ ਹੋ ਕੇ ਆ ਜਾਣਗੇ।
ਹਾਂਜੀ, ਆਪਾਂ ਉਮਰ ਦੇ ਹਿਸਾਬ ਨਾਲ ਵੀ ਸੋਚ ਲੈਂਦੇ।
ਹਾਂ ਹਾਂ ਹਾਂ, ਹਨਾ। ਤੇ ਬਹੱਤਰ ਇਅਰਸ ਦੇ ਸੀਗੇ। ਮੈਂ ਸੁੱਤੀ ਪਈ ਹਾਂ ਤੇ ਮੈਨੂੰ ਅਚਾਨਕ ਤਿੰਨ ਵਜੇ ਸਵੇਰੇ ਖਬਰ ਆਉਂਦੀ ਹੈ ਤੇ ਮਤਲਬ ਮੈਨੂੰ ਤਾਂ ਡਾਈਜੈਸਟ ਹੀ ਨਹੀਂ ਹੁੰਦੀ ਇਹ ਗੱਲ ਵੀ ਹਾਏ ਕਿਵੇਂ ਹੋ ਗਿਆ।
ਹਾਂਜੀ।
ਮੈਂ ਸਾਰਿਆਂ ਨੂੰ ਫੋਨ ਕਰ ਕਰਕੇ ਚੀਕਾਂ ਮਾਰ ਕੇ, ਕਿੱਥੇ ਆ ਡੈਡੀ, ਤੁਸੀਂ ਦੱਸਦੇ ਕਿਉਂ ਨਹੀਂ, ਡੈਡੀ ਕਿੱਥੇ ਆ, ਡੈਡੀ ਕਿੱਥੇ, ਡੈਡੀ ਕਿੱਥੇ ਆ। ਮਤਲਬ ਡੈਡੀ ਹੋਣ ਤਾਂ ਮੈਨੂੰ ਕੋਈ ਦੱਸੇ।
ਹੂੰ।
ਚਲੋ ਇਹ ਭਾਣਾ ਵਰਤ ਗਿਆ ਤੇ ਮੇਰੇ ਤੇ ਤਾਂ ਪਹਾੜ ਟੁੱਟ ਪਿਆ। ਸਾਰੇ ਬੱਚਿਆਂ ਤੇ ਟੁੱਟਿਆ ਹੋਵੇਗਾ, ਨੋ ਡਾਊਟ, ਮੈਂ ਤਾਂ ਆਪਣਾ ਹੀ ਮਹਿਸੂਸ ਕਰ ਸਕਦੀ ਹਾਂ। ਰੁਪਿੰਦਰ, ਮੈਂ ਪਾਗਲ ਹੋ ਗਈ,
ਹੂੰ।
ਸੱਚੀ ਮੁੱਚੀ ਦੀ ਪਾਗਲ।
ਹਾਂਜੀ।
ਮੈਨੂੰ ਉਸ ਦਿਨ ਤੋਂ ਲੈ ਕੇ ਇੰਨੀ ਐਂਗਜ਼ਾਇਟੀ ਹੋਣੀ ਸ਼ੁਰੂ ਹੋਈ। ਅਸੀਂ ਕਿਸੇ ਤਰ੍ਹਾਂ ਮੇਰੇ ਫਾਦਰ ਦਾ ਸੰਸਕਾਰ ਹੋਇਆ, ਉਸੇ ਰਾਤ ਮੈਨੂੰ ਐਡਮਿਟ ਕਰਾਉਣਾ ਪੈ ਗਿਆ। ਮੈਨੂੰ ਲੱਗਿਆ ਵੀ ਮੈਨੂੰ ਕੁਛ ਹੋ ਰਿਹਾ, ਮੇਰਾ ਸਾਹ ਰੁਕ ਰਿਹਾ। ਜੋ ਮੇਰੇ ਫਾਦਰ ਦੀਆਂ ਮੈਨੂੰ ਮੈਂ ਸੁਣੀਆਂ ਵੀ ਉਹਨਾਂ ਨੂੰ ਐ ਜੇ ਹੋਇਆ ਸੀ, ਐ ਜੇ ਹੋਇਆ, ਅਟੈਕ ਆ ਗਿਆ, ਹਨਾ।
ਹਾਂਜੀ।
ਤੇ ਮਾਮੂਲੀ ਜਿਹਾ ਅਟੈਕ, ਲੋਕੀ ਤਿੰਨ ਤਿੰਨ ਅਟੈਕ ਤੋਂ ਜਿਹੜਾ ਮਤਲਬ ਬਹਾਨਾ ਹੀ ਬਣਿਆ ਯਾਰ ਉਹ, ਹਨਾ।
ਹੂੰ।
ਮੈਨੂੰ ਲੈ ਕੇ ਗਏ ਮੇਰੇ ਬ੍ਰਦਰ, ਮਤਲਬ ਮੇਰਾ ਸ਼ੁਰੂ ਹੋ ਗਿਆ। ਮੈਨੂੰ ਇੰਨੀ ਸਵੀਅਰ ਐਂਗਜ਼ਾਇਟੀ ਦੇ ਵਿੱਚ ਡਿਪਰੈਸ਼ਨ, ਇਹ ਉਹ ਪਤਾ ਨਹੀਂ ਕੀ ਕੁਛ, ਮੈਂ ਆਪਣੇ ਆਪ ਤੋਂ ਹੀ ਬੇਖਬਰ ਹੋ ਗਈ।
ਹਾਂਜੀ।
ਕਿਤੇ ਨਾ ਕਿਤੇ ਮੇਰੇ ਦਿਮਾਗ 'ਚ ਫਿਰ ਘਰਦਿਆਂ ਨੇ ਇਹ ਪਾਉਣਾ ਸ਼ੁਰੂ ਕੀਤਾ ਵੀ ਤੈਨੂੰ ਫਾਦਰ ਨੇ ਜਾਣ ਹੁਣ ਕਿਉਂ ਕਿਹਾ ਜਾਣ ਲੱਗੇ, ਹਨਾ, ਤੂੰ ਪਹਿਲਾਂ ਤਾਂ ਸੰਭਲ, ਉਹ ਤੇਰੇ ਕੋਈ ਡਿਊਟੀ ਲਗਾ ਕੇ ਗਏ ਹੈ, ਉਹਨਾਂ ਨੇ ਸਾਰੀ ਉਮਰ ਤੇਰੇ ਨਾਲ ਗੱਲ ਨਹੀਂ ਕੀਤੀ, ਹਨਾ।
ਹੂੰ। ਹਾਂਜੀ।
ਮੈਨੂੰ ਪਤਾ ਨਹੀਂ ਕਿਵੇਂ ਕਨਵਿੰਸ ਜੇ ਕਰਕੇ ਘਰਦਿਆਂ ਨੇ ਤੋਰਤਾ ਵੀ ਤੂੰ ਇੱਕ ਵਾਰੀ ਜਾ ਫਿਰ ਡਾਕਟਰਾਂ ਕੋਲ।
ਹੂੰ।
ਤੇ ਵੱਡੇ ਵੱਡੇ ਹਸਪੀਟਲਾਂ 'ਚ ਮੈਂ ਬੰਬੇ, ਜੈਪੁਰ, ਪੀਜੀਆਈ, ਫੋਰਟਿਸ, ਡੀਐਮਸੀ ਸਾਰਿਆਂ 'ਚ ਧੱਕੇ ਖਾ ਚੁੱਕੀ ਸੀਗੀ ਆਪਣੀ ਲਾਈਫ 'ਚ।
ਹਾਂਜੀ।
ਤੇ ਮੈਂ ਕਿਹਾ ਕਿੱਥੇ ਜਾਵਾਂ, ਹਨਾ। ਬਸ ਉਹੀ ਜਿਵੇਂ ਕਹਿੰਦੇ ਨਾ ਕੁਦਰਤ ਰਾਹ ਬਣਾਉਂਦੀ ਆ, ਇੱਕ ਬਠਿੰਡੇ ਵੱਲ ਨੂੰ ਤੋਰਤਾ ਤੇ ਉੱਥੇ ਕਿਸੇ ਹਸਪੀਟਲ 'ਚ ਚਲੀ ਗਈ ਮੈਂ। ਵੀ ਮੈਨੂੰ ਪਤਾ ਸੀ ਵੀ ਕੁਛ ਨਹੀਂ ਹੋਣਾ, ਹੁਣ ਤੱਕ ਨਹੀਂ ਕੁਛ ਹੋਇਆ।
ਹੂੰ।
ਮੈਂ ਉੱਥੇ ਜਾਂਦੀ ਆ, ਮੈਂ ਆਪਣੇ ਆਪ 'ਚ ਤਾਂ ਹੈ ਹੀ ਨਹੀਂ, ਬਸ ਜਿਵੇਂ ਮੈਨੂੰ ਹਵਾ ਹੀ ਲੈ ਗਈ ਹੈ ਕੋਈ ਵੀ ਤੇਰੇ ਫਾਦਰ ਦੀ ਇੱਛਾ ਹੈ, ਹਨਾ।
ਹਾਂਜੀ।
ਤੇ ਮੈਂ ਕਹਿੰਦੀ ਹਾਂ ਵੀ ਅੱਛਾ ਇਹ ਵੀ ਕਰ ਲਓ ਤੁਸੀਂ, ਕੁਛ ਨਹੀਂ ਹੋਣਾ।
ਹੂੰ।
ਮੈਂ ਜਾਂਦੀ ਹਾਂ, ਮੇਰਾ ਟਰੀਟਮੈਂਟ ਕਰ ਦਿੰਦਾ ਉਹ, ਟਰੀਟਮੈਂਟ ਕੋਈ ਕੀ ਜੋ ਉਹ ਪ੍ਰੋਸੀਜਰ ਹੁੰਦਾ ਹੈ, ਹਨਾ।
ਹਾਂਜੀ। ਆਈ ਵੀ ਐਫ ਕਰਵਾਇਆ ਤੁਸੀਂ?
ਤੇ ਮੈਨੂੰ ਹਾਂ ਆਈ ਵੀ ਐਫ ਕਰਵਾਇਆ, ਬਟ ਹੁਣ ਤੱਕ ਡਾਕਟਰਸ ਮੈਨੂੰ ਕਹਿੰਦੇ ਸੀ ਵੀ ਇਸ ਉਮਰ 'ਚ ਤੁਹਾਡਾ ਆਈ ਵੀ ਐਫ ਜਿਹੜਾ ਹੈ ਇੱਦਾਂ ਨਹੀਂ, ਇੱਦਾਂ ਹੋ ਜਾਂਦਾ, ਇੱਦਾਂ ਨਹੀਂ ਹੈ।
ਹਾਂਜੀ।
ਹੁਣ ਸੌ ਤਰ੍ਹਾਂ ਦੀਆਂ ਗੱਲਾਂ ਦੱਸਦੇ ਸੀਗੇ, ਤੁਹਾਡਾ ਐਗ ਨਹੀਂ ਬਣ ਰਿਹਾ, ਇਹ ਹਨਾ ਮੈਚਿਓਰ ਹੋ ਗਏ ਹੋ।
ਹੂੰ।
ਬਟ ਦੇਖ ਤੂੰ ਇਹ ਹੈ ਕਿ ਉਹ ਡਾਕਟਰ ਮੈਨੂੰ ਮੈਡੀਸਨ ਦਿੰਦਾ ਤੇ ਮੇਰਾ ਸਾਰਾ ਕੁਝ ਬਣ ਜਾਂਦਾ।
ਹੂੰ।
ਇਹ ਇਹ ਕਰਿਸ਼ਮਾ ਨਹੀਂ ਤਾਂ ਹੋਰ ਕੀ ਹੈ, ਹਨਾ।
ਹਾਂਜੀ।
ਤੇ ਮੈਨੂੰ ਪਹਿਲੀ ਵਾਰ 'ਚ ਹੀ ਉਹ ਮੇਰੇ ਪਹਿਲਾਂ ਛੱਤੀ ਸੌ ਵਾਰੀ ਮੈਂ ਪਹਿਲਾਂ ਆਈ ਵੀ ਐਫ ਕਰਵਾਇਆ, ਕਦੇ ਕਾਮਯਾਬ ਨਹੀਂ ਹੋਇਆ।
ਅੱਛਾ ਜੀ। ਹੂੰ।
ਮੈਂ ਜਾਂਦੀ ਹਾਂ, ਮੈਂ ਆ ਜਾਂਦੀ ਹਾਂ ਘਰ, ਔਰ ਜਿਸ ਦਿਨ ਮੈਂ ਜਾਂਦੀ ਹਾਂ ਕਰਵਾਉਣ ਆਈ ਵੀ ਐਫ, ਰੁਪਿੰਦਰ ਰਜੇ ਮਤਲਬ ਮੈਂ ਕਹਿੰਦੀ ਹਾਂ ਮੀਂਹ ਕਹਿੰਦਾ ਵੀ ਅੱਜ ਹੀ ਵਰਨਾ, ਇੰਨਾ ਤੂਫਾਨ, ਸੁਬਹਿਰ ਤੋਂ ਹੀ ਮਤਲਬ ਜਿਵੇਂ ਸੂਰਜ ਹੀ ਨਹੀਂ ਚੜ੍ਹਿਆ, ਇੰਨਾ ਹਨੇਰਾ।
ਹਾਂਜੀ। ਹੂੰ।
ਸਾਡੀ ਗੱਡੀ ਮਸਾਂ ਹੀ ਵੀਹ ਦੀ ਸਪੀਡ ਤੇ ਜਿਵੇਂ ਤੁਰਦੀ ਹੁੰਦੀ ਹੈ ਇੱਦਾਂ ਗਈ ਹੈ। ਮੈਂ ਔਰ ਮੇਰੇ ਹਸਬੈਂਡ ਨੂੰ ਕੰਮ ਸੀ, ਮੈਂ ਤੇ ਮੇਰਾ ਡਰਾਈਵਰ ਹੀ ਗਏ ਹੈ।
ਹਾਂਜੀ।
ਤੇ ਮੈਂ ਮਤਲਬ ਜਿਵੇਂ ਨਾ ਬਸ ਉਹਨਾਂ ਦੀ ਉਹਦੇ ਲਈ ਮੈਂ ਕਹਿੰਦੀ ਲੈ ਕਰਕੇ ਦੇਖ ਲਓ ਤੁਸੀਂ, ਵੀ ਜਿਵੇਂ ਮੈਂ ਚੁਣੌਤੀ ਦੇ ਰਹੀ ਹਾਂ ਵੀ ਹੋਣਾ ਤਾਂ ਕੁਛ ਨਹੀਂ, ਤੁਸੀਂ ਮੈਨੂੰ ਐਵੇਂ ਧੱਕੇ ਚੜਾ ਰਹੇ ਹੋ।
ਹੂੰ।
ਮੈਂ ਉਸ ਉਸੇ ਇੰਨੀ ਇੰਨੀ ਪਾਣੀ 'ਚ ਅਸੀਂ ਗਏ, ਉਵੇਂ ਹੀ ਮੈਂ ਉਹ ਡਾਕਟਰ ਉੱਥੇ ਮੇਰਾ ਕੀਤਾ, ਜਦੋਂ ਆਈ ਵੀ ਐਫ ਕੀਤਾ ਤਾਂ ਉਹ ਕਹਿੰਦੇ ਆ ਵੀ ਤੁਸੀਂ ਅੱਧਾ ਪੌਣਾ ਘੰਟਾ ਨਾ ਇੱਦਾਂ ਸਿੱਧੇ ਪਏ ਰਹੋ, ਯੂਰਨ ਨਹੀਂ ਪਾਸ ਕਰਨਾ।
ਹਾਂਜੀ।
ਤੇ ਮੈਨੂੰ ਜਦੋਂ ਹੀ ਉਹ ਸ਼ਿਫਟ ਕਰਦੇ ਆ ਰੂਮ 'ਚ, ਮੈਨੂੰ ਇਹੋ ਜਿਹਾ ਕਾਂਬਾ ਚੜਿਆ ਰਜੇ ਕਿ ਮੇਰਾ ਯੂਰਨ ਵਿੱਚੇ ਨਿਕਲ ਗਿਆ।
ਹੂੰ।
ਤੇ ਮੈਨੂੰ ਉਹ ਸਾਰੀਆਂ ਕਹਿੰਦੀਆਂ ਕਿ ਤੁਸੀਂ ਮੈਮ ਰੋਕੋ ਰੋਕੋ ਰੋਕੋ, ਨਹੀਂ ਕਰਨਾ ਹੈਗਾ ਹਨਾ ਨਰਸਾਂ। ਤੇ ਮੈਂ ਕਿਹਾ ਵੀ ਮੇਰਾ ਤਾਂ ਨਿਕਲ ਰਿਹਾ, ਤੁਸੀਂ ਮੈਨੂੰ ਤਾਂ ਕਰਵਾਓ।
ਹੂੰ।
ਮੈਂ ਹਨਾ ਮੇਰੇ ਲਈ ਕਹਿੰਦੇ ਫਿਰ ਐਦਾਂ ਹੋ ਜਾਂਦਾ। ਮੈਂ ਕਿਹਾ ਹੋਣ ਦੋ, ਅੱਗੇ ਵੀ ਆਹੀ ਕੁਛ ਹੋਇਆ।
ਹੂੰ।
ਮੈਂ ਉਹ ਯੂਰਨ ਪਾਸ ਕਰ ਦਿੰਦੀ ਹਾਂ ਵਿਦਇਨ ਦਸ ਮਿੰਟ, ਹੈ ਨਾ।
ਅੱਛਾ ਜੀ।
ਹਾਂ, ਤੇ ਡਾਕਟਰ ਮੈਨੂੰ ਕਹਿੰਦੇ ਆ ਵੀ ਤੁਸੀਂ ਜਾਣਾ ਨਹੀਂ ਵਾਪਸ, ਤੁਸੀਂ ਇੱਥੇ ਰਹੋ। ਮੈਂ ਕਿਹਾ ਨਹੀਂ, ਮੈਂ ਤਾਂ ਆਪਣੇ ਘਰ ਜਾਣਾ, ਮੈਂ ਗੱਡੀ 'ਚ ਬਹਿ ਕੇ ਘਰ ਵੀ ਆ ਜਾਂਦੀ ਹਾਂ। ਸਵੇਰ ਤੋਂ ਸ਼ਾਮ ਤੱਕ ਉੱਦਾਂ ਹੀ ਤੂਫਾਨ, ਉੱਦਾਂ ਹੀ ਮੀਂਹ, ਇੰਨੇ ਇੰਨੇ ਗੋਡੇ ਗੋਡੇ ਪਾਣੀ 'ਚ ਮੈਂ ਘਰ ਅੰਦਰ ਵੜਦੀ ਹਾਂ ਗਲੀਆਂ 'ਚੋਂ।
ਹੂੰ। ਹਾਂਜੀ।
ਤੇ ਮੈਂ ਕਿਹਾ ਵੀ ਕੁਛ ਵੀ ਨਹੀਂ ਹੋਣਾ, ਮੇਰੀ ਲਾਈਫ 'ਚ ਕਦੇ ਕੁਛ ਹੋਇਆ ਹੀ ਨਹੀਂ ਹੈ ਹਨਾ ਇੱਦਾਂ ਦਾ ਕੁਛ, ਕਦੇ ਮੇਰੇ ਦਿਨ ਹੀ ਨਹੀਂ ਚੜ੍ਹੇ।
ਇੰਨਾ ਲੰਮਾ ਅਰਸਾ ਹੋਣ ਤੋਂ ਬਾਅਦ ਆਪਾਂ ਆਸ ਵੀ ਛੱਡ ਦਿੰਦੇ ਆ, ਹਨਾ?
ਹਾਂ ਹਨਾ, ਚਲੋ ਪੰਦਰਾਂ ਦਿਨ ਲੰਘ ਜਾਂਦੇ। ਮੇਰਾ ਡਾਕਟਰ ਕਹਿੰਦਾ, ਉੱਥੋਂ ਕਾਲ ਆਉਂਦੀ ਹੈ ਕਿ ਮੈਮ ਅੱਜ ਥਰਟੀਅਥ ਹੋ ਗਈ ਹੈ ਤੇ ਤੁਸੀਂ ਚੈੱਕ ਕਰੋ।
ਹੂੰ।
ਤੇ ਮੈਂ ਕਿਹਾ ਅੱਛਾ, ਮੈਂ ਕਿਹਾ ਮੈਂ ਕਿਹਾ ਕੀ ਚੈੱਕ ਕਰਨਾ, ਫਿਰ ਵੀ ਚਲੋ ਮੈਂ ਚੈੱਕ ਕਰਦੀ ਹਾਂ ਹਨਾ। ਚੈੱਕ ਕਰਕੇ ਮੈਨੂੰ ਮੇਰਾ ਦਿਲ ਇੰਨਾ ਕੁ ਟੁੱਟਿਆ ਹੋਇਆ ਵੀ ਮੈਂ ਉਹ ਸਟ੍ਰਿਪ ਅੰਦਰ ਰੱਖਤੀ ਹੈ, ਚੈੱਕ ਕਰਕੇ ਮੈਂ ਉਹਨੂੰ ਚੈ ਦੇਖਣ ਹੀ ਨਹੀਂ ਗਈ।
ਹਾਂਜੀ। ਹੂੰ।
ਮੇਰੇ ਹਸਬੈਂਡ ਕਾਲਜ ਤੋਂ ਆਏ, ਵਾਸ਼ਰੂਮ ਗਏ ਹਨਾ, ਤੇ ਮੈਂ ਵੀ ਭੁੱਲ ਗਈ। ਮੈਂ ਭੁੱਲੀ ਕਿ ਮਤਲਬ ਸ਼ਾਇਦ ਇੱਕ ਡਰ ਵੀ ਅੰਦਰ ਵੀ ਹਾਏ ਹਮੇਸ਼ਾ ਇੱਕ ਲਾਈਨ ਹੀ ਆਈ ਹੈ, ਹਮੇਸ਼ਾ ਸਾਰੀ ਉਮਰ ਇੱਕ ਲਾਈਨ ਹੀ ਦੇਖੀ ਹੈ ਹੈ ਨਾ।
ਹੂੰ, ਜਾਂ ਉਮੀਦ ਜਿਹੀ ਵੀ ਨਹੀਂ ਹੁੰਦੀ ਆਪਾਂ ਨੂੰ, ਹਨਾ? ਹਾਂਜੀ।
ਤੇ ਮੇਰੇ ਹਸਬੈਂਡ ਕਹਿੰਦੇ ਆ ਵੀ ਅੱਜ ਤੂੰ ਉਹ ਕੀਤਾ ਚੈੱਕ ਕਰ ਲਿਆ ਸੀ, ਡਾਕਟਰ ਨੇ ਕਿਹਾ ਸੀ ਰਿਪੋਰਟ ਭੇਜਣੀ ਹੈ। ਮੈਂ ਕਿਹਾ ਹਾਂਜੀ। ਮੈਂ ਕਿਹਾ ਵੀ ਹੋਣਾ ਕੀ ਹੈ, ਮੈਂ ਤਾਂ ਹਮੇਸ਼ਾ ਦੀ ਤਰ੍ਹਾਂ ਹੀ ਹੈ। ਮੈਂ ਕਿਹਾ ਇੱਕ ਕਹਿੰਦੇ ਉਹ ਸਟ੍ਰਿਪ ਜੀ ਤੇ ਤਾਂ ਦੋ ਲਾਈਨਾਂ ਆਈਆਂ ਪਈਆਂ।
ਹੂੰ। ਓਹੋ।
ਤੇ ਮੈਂ ਮੈਂ ਕਿਹਾ ਧਿਆਨ ਨਾਲ ਦੇਖਿਆ ਵੀ ਹੈ, ਮੈਂ ਕਿਹਾ ਇੱਕੋ ਹੀ ਹੁੰਦੀ ਹੈ, ਇੱਕ ਫਿੱਕੀ ਜੀ ਤਾਂ ਵੈਸੇ ਹੀ ਹੁੰਦੀ ਹੈ।
ਹੂੰ।
ਕਹਿੰਦੇ ਨਹੀਂ, ਗੂੜੀਆਂ ਗੂੜੀਆਂ ਦੋ ਲਾਈਨਾਂ ਨੇ।
ਹਾਂਜੀ।
ਮਤਲਬ ਮੈਂ ਕਿਹਾ ਸੱਚੀ? ਕਹਿੰਦੇ ਹਾਂ। ਕਹਿੰਦੇ ਮੈਂ ਤੈਨੂੰ ਦਿਖਾਵਾਂ। ਮੈਂ ਕਿਹਾ ਨਾ ਨਾ ਚੱਕਿਓ ਨਾ, ਕਿਤੇ ਹਿੱਲ ਨਾ ਜਾਣ ਲਾਈਨਾਂ।
ਹੂੰ।
ਮੈਂ ਚੱਲਦੀ ਹਾਂ, ਮੈਂ ਬਾਥਰੂਮ ਜਾਂਦੀ ਹਾਂ, ਮੈਂ ਦੇਖਦੀ ਹਾਂ ਦੋ ਹੈ। ਮੈਂ ਡਾਕਟਰ ਨੂੰ ਭੇਜਦੀ ਹਾਂ ਉਹਦੀ, ਉਹ ਕਹਿੰਦੇ ਵੀ ਇਹਦੇ ਤੋਂ ਮੈਮ ਇਹ ਕਈ ਵਾਰੀ ਇੱਦਾਂ ਵੀ ਹੁੰਦੀ ਹੈ, ਤੁਸੀਂ ਤੁਹਾਨੂੰ ਬਲੱਡ ਟੈਸਟ ਕਰਵਾਉਣਾ ਪਊਗਾ।
ਪਰ ਉਹ ਦੇਖ ਦੇਖਦੇ ਸਾਰ ਕੀ ਮਹਿਸੂਸ ਹੋਇਆ ਸੀਗਾ ਤੁਹਾਨੂੰ?
ਹਾਂ, ਦੇਖਦੇ ਸਾਰ ਤਾਂ ਰਜੇ ਮਤਲਬ ਇੱਕ ਵਾਰੀ ਐਂ ਲੱਗਿਆ ਵੀ ਹੈਂ ਵੀ ਦੋ, ਮੈਂ ਵਾਰ-ਵਾਰ ਮੈਂ ਐਨ ਮਤਲਬ ਨੇੜੇ ਕਰ ਕਰਕੇ ਵੀ ਆਹ ਫਿੱਕੀ ਤਾਂ ਨਹੀਂ, ਆਹ ਗੂੜ੍ਹੀ ਤਾਂ ਨਹੀਂ, ਕਿ ਇਹ ਕਿਤੇ ਇਹ ਪਹਿਲਾਂ ਦੀ ਤਾਂ ਨਹੀਂ, ਹਨਾ।
ਹਾਂਜੀ।
ਫਿਰ ਇੱਕ ਹੋਰ ਸਟ੍ਰਿਪ ਪਈ ਸੀ, ਉਹ ਵੀ ਦੇਖੀ, ਉਹਦੇ ਤੇ ਵੀ ਦੋ। ਮਤਲਬ ਮੈਂ ਮੈਂ ਬਲੀਵ ਹੀ ਨਹੀਂ ਕਰ ਸਕਦੀ
ਹੂੰ।
ਵੀ ਪੋਜ਼ੀਟਿਵ ਆ ਸਕਦਾ।
ਹਾਂਜੀ।
ਬਟ ਫਿਰ ਡਾਕਟਰ ਨੇ ਜਿਵੇਂ ਕਿਹਾ ਵੀ ਇੱਕ ਵਾਰੀ ਤੁਸੀਂ ਬਲੱਡ ਟੈਸਟ ਵੀ ਕਰਾਓ, ਜਦ ਤੱਕ ਉਹਦੀ ਰਿਪੋਰਟ ਨਹੀਂ ਆਉਂਦੀ ਆਪਾਂ ਹਨਾ ਇੱਦਾਂ ਕੁਛ ਨਹੀਂ, ਕਈ ਵਾਰ ਫਾਲਸ ਵੀ ਹੋ ਜਾਂਦਾ, ਫਾਲਸ ਪ੍ਰੈਗਨੈਂਸੀ ਦਾ ਵੀ ਆ ਜਾਂਦਾ ਹਨਾ।
ਹੂੰ। ਹਾਂਜੀ, ਹਾਂਜੀ, ਹੁੰਦੇ ਨੇ ਕੇਸ ਇੱਦਾਂ ਦੇ ਵੀ।
ਹਾਂ, ਚਲੋ ਜੀ, ਮੈਂ ਬਲੱਡ ਟੈਸਟ ਕਰਵਾ ਕੇ ਅਸੀਂ ਨੈਕਸਟ ਡੇ ਭੇਜਦੇ ਹਾਂ ਤੇ ਉਹਨਾਂ ਦੀ ਕੋਈ ਰੇਸ਼ੋ ਆਉਂਦੀ ਹੈ ਬਲੱਡ ਟੈਸਟ ਦੇ ਵਿੱਚ, ਤੇ ਉੱਥੋਂ ਡਾਕਟਰ ਮੈਨੂੰ ਕਹਿੰਦਾ ਮੈਮ ਟਵਿੰਸ ਨੇ, ਕੰਗ੍ਰੈਚੁਲੇਸ਼ਨ, ਹੈ ਨਾ।
ਹੂੰ।
ਤੇ ਮਤਲਬ
ਇਹ ਇਹ ਕਿੰਨੇ ਸਾਲ ਬਾਅਦ ਹੋਇਆ ਵਿਆਹ ਦੇ?
ਟਵੰਟੀ ਨਾਈਨ ਇਅਰਸ ਬਾਅਦ, ਦੇਖੋ ਮੇਰੀ ਨੱਬੇ 'ਚ ਵਿਆਹ ਹੋਇਆ ਮੇਰਾ,
ਹੂੰ।
ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਫਾਦਰ ਦੇ ਜਾਣ ਤੋਂ ਚਾਲੀ ਦਿਨਾਂ ਬਾਅਦ
ਹੂੰ।
ਮੈਨੂੰ ਪ੍ਰੈਗਨੈਂਸੀ ਹੁੰਦੀ ਹੈ। ਤੇ ਮੈਂ
ਜੇ ਆਪਾਂ ਬਜ਼ੁਰਗਾਂ ਕੋਲ ਬੈਠੀਏ, ਉਹ ਕਹਿੰਦੇ ਨੇ ਵੀ ਜਿਵੇਂ ਕੋਈ ਬਚਨ ਹੀ ਕਰ ਦਵੇ ਸਾਡੇ ਲਈ, ਹੈ ਨਾ, ਦੇਖ ਲਓ।
ਮੈਂ ਉਹੀ ਤੁਹਾਡੀ ਗੱਲ ਕੱਟ ਰਹੀ ਹਾਂ। ਤੇ ਮੈਂ ਲੋਕੀ ਕਹਿੰਦੇ ਹੁੰਦੇ ਆ ਵੀ ਚਾਲੀ ਦਿਨ ਤੱਕ ਬੰਦਾ ਦੂਜੀ ਜੂਨ 'ਚ ਨਹੀਂ ਪੈਂਦਾ, ਤੇ ਮੈਨੂੰ ਮੈਨੂੰ ਇਹ ਲੱਗਦਾ ਹੁਣ ਤੱਕ ਵੀ ਮੇਰੇ ਫਾਦਰ ਮੇਰੇ ਕਰਕੇ ਗਏ ਨੇ, ਕਿਉਂਕਿ ਉਹਨਾਂ ਨੇ ਮੇਰੇ ਘਰ ਆਉਣਾ ਸੀ ਤੇ ਉਹਨਾਂ ਨੇ ਕਿਹਾ ਵੀ ਮੈਂ ਆਉਣਾ ਤੇਰੇ ਘਰ।
ਹੂੰ, ਸਹੀ ਗੱਲ ਹੈ। ਹਾਂ।
ਸ਼ਾਇਦ ਉਹਨਾਂ ਨੇ ਰੱਬ ਨੂੰ ਕਿਹਾ ਹੋਵੇ ਵੀ ਉਹ ਇੰਨੀ ਕੁ ਭਗਤੀ ਕਰਦੇ ਸੀ, ਉਹ ਕਹਿ ਸਕਦੇ ਨੇ, ਉਹ ਜਾ ਸਕਦੇ ਨੇ ਮੇਰੇ ਕਰਕੇ।
ਹੂੰ।
ਮੇਰੇ ਅੰਦਰੋਂ ਇਹ ਗੱਲ ਅੱਜ ਤੱਕ ਨਹੀਂ ਜਾਂਦੀ।
ਹਾਂਜੀ।
ਕਦੇ ਕਦੇ ਮੈਂ ਜਦੋਂ ਮੈਂ ਆਪਣੇ ਫਾਦਰ ਨੂੰ ਬਹੁਤ ਮਿਸ ਕਰਦੀ ਹਾਂ ਤਾਂ ਮੈਂ ਆਪਣੇ ਬੇਟੇ ਨੂੰ ਕਹੂੰਗੀ ਡੈਡੀ ਡੈਡੀ, ਉਹ ਕਹੂਗਾ ਹਾਂ ਢੁੱਲੂ।
ਹੂੰ।
ਉਹ ਅੱਗੋਂ ਫਿਰ ਮੇਰੇ ਡੈਡੀ ਵਾਂਗੂ ਮੈਨੂੰ ਬੁਲਾਉਂਦਾ ਹੈ ਨਾ, ਉਹ ਕਹੂਗਾ ਤੁਹਾਨੂੰ ਡੈਡੀ ਦੀ ਯਾਦ ਆਉਂਦੀ ਹੈ?
ਹਾਂਜੀ।
ਮੈਂ ਕਹੂੰਗੀ ਹਾਂ।
ਹੂੰ।
ਤੇ ਕਹੂਗਾ ਮੈਂ ਹੈਗਾ ਨਾ ਤੁਹਾਡਾ ਡੈਡੀ। ਮਤਲਬ ਉਹ ਮੈਨੂੰ ਏਦਾਂ ਨਾਲ ਲਾ ਲੈਂਦਾ ਤੇ ਮੈਨੂੰ ਉਹਨਾਂ ਦੇ ਨਾਂ ਵਾਂਗੂ ਹੀ ਬੁਲਾਉਂਦਾ।
ਹਾਂਜੀ।
ਤੇ ਮੈਨੂੰ ਹਮੇਸ਼ਾ ਲੱਗਦਾ ਰੁਪਿੰਦਰ ਕਿ ਮੇਰੇ ਫਾਦਰ ਮੇਰੇ ਕਰਕੇ ਗਏ।